ਪੁੱਤ ਮਾਂ ਦੇ ਵਰਲਾਪ, ਪੁੱਤ ਸੁਣਦਾ ਨਹੀਂ ਦੱਸ ਓਏ। ਮੇਰਾ ਪੁੱਤ ਹੀਰਾ ਏ, ਮੇਰਾ 7 ਫੁੱਟ ਦਾ ਪੁੱਤ ਨੀ ਡੱਬੇ 'ਚ ਪੈ ਕੇ ਆ ਗਿਆ। ਹਾਏ, ਮੇਰਾ ਪੁੱਤ ਡੱਬੇ 'ਚ ਬੰਦ ਹੋ ਕੇ ਆ ਗਿਆ। ਹਾਏ ਪੁੱਤ, ਤੇਰੇ ਤੇ ਮਾਣ ਕਰਾਂ ਕਿ ਕੀ ਕਰਾਂ? ਹਾਏ ਪੁੱਤ, ਪੁੱਤ ਇੰਨੀਆਂ ਤਰੱਕੀਆਂ ਨਹੀਂ ਸੀ ਕਰਨੀਆਂ। ਪੁੱਤ, ਕਿਆ ਮੈਂ ਤਰੱਕੀਆਂ ਕਰਨੀਆਂ ਸੀ। ਵੇ ਪੁੱਤ ਆਵਾਜ਼ ਦੇ ਦੇ ਕਾਸ਼ਦੀਪ ਓਏ। ਹਾਏ, ਮੇਰਾ ਪੁੱਤ ਬੋਲਦਾ ਨਹੀਂ ਜੇ, ਮੇਰਾ ਪੁੱਤ ਨਹੀਂ ਜੇ ਬੋਲਦਾ।
ਦੇਸ਼ ਦੀ ਸੇਵਾ ਤੇ ਦੇਸ਼ ਲਈ ਮਰ ਮਿਟਣ ਦਾ ਜਜ਼ਬਾ ਲੈ ਕੇ ਅਕਾਸ਼ਦੀਪ, ਜਿਹੜਾ ਕਿ ਫਰੀਦਕੋਟ ਦੇ ਪਿੰਡ ਚਹਿਲਾਂ ਦਾ ਰਹਿਣ ਵਾਲਾ, ਮਹਿਜ਼ 22 ਉਮਰ ਵਿੱਚ ਹੀ ਦੇਸ਼ ਦੀ ਸੇਵਾ ਕਰਨ ਦੀ ਖਾਤਰ ਅਗਨੀਵੀਰ ਦੇ ਤੌਰ ਤੇ ਭਾਰਤੀ ਸੈਨਾ ਵਿੱਚ ਭਰਤੀ ਹੋਇਆ ਔਰ ਇਹੀ ਜਜ਼ਬਾ ਜਿਹੜਾ ਉਸ ਦਾ ਸੀਗਾ, ਅੱਜ ਦੇਸ਼ ਦੇ ਕੰਮ ਆਇਆ ਔਰ ਦੇਸ਼ ਦੇ ਲਈ ਆਪਣੀ ਦੇਸ਼ ਦੀ ਰੱਖਿਆ ਕਰਦਾ ਹੋਇਆ ਆਪਣੀ ਕੁਰਬਾਨੀ ਦੇ ਦਿੱਤੀ। ਅੱਜ ਉਸ ਦੀ ਜਿਹੜਾ ਪਾਰਥਿਵ ਸਰੀਰ ਹੈ ਫਰੀਦਕੋਟ ਦੇ ਪਿੰਡ ਚਹਿਲਾਂ ਵਿੱਚ ਪਹੁੰਚਿਆ, ਜਿੱਥੇ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦੇਣਾ ਕਿ ਪਿੰਡ ਵਿੱਚ ਇਸ ਵਕਤ ਕਾਫੀ ਜਿਹੜਾ ਮਾਹੌਲ ਹੈ ਗਮਗੀਨ ਹੈ ਔਰ ਲੋਕਾਂ ਦੇ ਅੱਖਾਂ ਵਿੱਚ ਅੱਥਰੂ ਸਾਫ਼ ਜਿਹੜੇ ਦੇਖੇ ਜਾ ਰਹੇ ਨੇ। ਤਸਵੀਰਾਂ ਵਿੱਚ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਪਿੰਡ ਦਾ ਇੱਕ ਇੱਕ ਜਿਹੜਾ ਬੱਚਾ ਹੈ, ਉਹ ਅੱਜ ਆਕਾਸ਼ਦੀਪ ਨੂੰ ਜਿਹੜਾ ਅੰਤਿਮ ਵਿਦਾਈ ਦੇਣ ਲਈ ਆਇਆ ਔਰ ਫੌਜ ਦੀ ਜਿਹੜੀ ਟੁਕੜੀ ਸਪੈਸ਼ਲ ਤੌਰ ਤੇ ਜਿਹੜੀ ਪਹੁੰਚੀ ਸੀ, ਜਿਨ੍ਹਾਂ ਵੱਲੋਂ ਸਰਕਾਰੀ ਸਨਮਾਨਾਂ ਦੇ ਨਾਲ ਉਸ ਦਾ ਆਕਾਸ਼ਦੀਪ ਨੂੰ ਅੱਜ ਸਨਮਾਨ ਕੀਤਾ ਗਿਆ ਔਰ ਭਰੇ ਮਨ ਦੇ ਨਾਲ ਉਸ ਦੇ ਪਿਤਾ ਨੂੰ ਇੱਕ ਤਿਰੰਗਾ ਝੰਡਾ ਜਿਹੜਾ ਉਹਨਾਂ ਨੂੰ ਅਰਪਣ ਕੀਤਾ ਗਿਆ। ਔਰ ਉਹ ਪਲ ਦੇਖਣ ਵਾਲਾ ਸੀ, ਕਿਉਂਕਿ ਦੇਸ਼ ਦੀ ਸੇਵਾ ਲਈ ਇੱਕ ਨੌਜਵਾਨ ਨੂੰ ਜਿਹੜਾ ਘਰੋਂ ਭੇਜਿਆ ਗਿਆ ਸੀ, ਪਰ ਉਸ ਦੀ ਜਿਹੜੀ ਹੈ ਲਾਸ਼ ਘਰੇ ਪਹੁੰਚੀ ਹੈ ਤਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਫਖਰ ਜ਼ਰੂਰ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਦੇਸ਼ ਲਈ ਕੁਰਬਾਨ ਹੋਇਆ, ਪਰ ਦੂਜੇ ਪਾਸੇ ਕਿਤੇ ਨਾ ਕਿਤੇ ਇਸ ਨੌਜਵਾਨ ਦੇ ਪੁੱਤ ਦਾ ਜਾਣਾ ਇੱਕ ਪਰਿਵਾਰ ਨੂੰ ਕਾਫੀ ਜਿਹੜਾ ਸਦਮੇ ਵਿੱਚ ਪਾ ਦਿੰਦਾ ਔਰ ਇਹ ਸਦਮਾ ਜਿਹੜਾ ਕਾਫੀ ਸਹਿਣਾ। ਇਸ ਵਕਤ ਤਸਵੀਰਾਂ ਤੁਸੀਂ ਦਿਖਾ ਰਹੇ ਹਾਂ ਜਿੱਥੇ ਆਕਾਸ਼ਦੀਪ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਫੌਜ ਦੀ ਟੁਕੜੀ ਵੱਲੋਂ ਜੋ ਵੀ ਰਾਸ਼ਟਰੀ ਸਨਮਾਨ ਹੁੰਦਾ ਹੈ ਉਸ ਨੂੰ ਦਿੱਤਾ ਗਿਆ ਔਰ ਇਸ ਦੀ ਕੁਰਬਾਨੀ ਜਿਹੜੀ ਹੈ ਅੱਜ ਜਿਹੜੀ ਯਾਦ ਰੱਖੀ ਜਾਵੇਗੀ ਕਿ ਇੱਕ 22 ਸਾਲ ਦੀ ਉਮਰ ਦੇ ਵਿੱਚ ਦੇਸ਼ ਦੀ ਰੱਖਿਆ ਕਰਦਾ ਹੋਇਆ ਇਹ ਨੌਜਵਾਨ ਜਿਹੜਾ ਆਪਣੀ ਦੇਸ਼ ਦੇ ਲਈ ਕੁਰਬਾਨ ਹੋਇਆ। ਉਸ ਦੀ ਗੋਲੀ ਲੱਗਣ ਨਾਲ ਜਿਹੜੀ ਸ਼੍ਰੀਨਗਰ ਵਿੱਚ ਮੌਤ ਹੋਈ ਸੀ ਔਰ ਉਸ ਦੇ ਅੱਜ ਜਿਹੜਾ ਪਾਰਥਿਵ ਸਰੀਰ ਫਰੀਦਕੋਟ ਪਹੁੰਚਿਆ ਹੋਇਆ ਸੀਗਾ ਔਰ ਉਸ ਦੇ ਅੰਤਮ ਸੰਸਕਾਰ ਦੇ ਲਈ ਅੱਜ ਜਿਹੜੀਆਂ ਰਸਮਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ। ਪਿੰਡਾਂ ਦੇ ਲੋਕ ਵੀ ਇਸ ਵਕਤ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਆਕਾਸ਼ਦੀਪ ਜਿਹੜਾ ਕਿ ਇਸ ਪਿੰਡ ਦਾ ਨੌਜਵਾਨ ਸੀ, ਕਿਵੇਂ ਸੀ ਉਹਦਾ ਸੁਭਾਅ, ਕਿਵੇਂ ਸੀ ਔਰ ਕਿਸ ਤਰ੍ਹਾਂ ਪਿੰਡ ਵਿੱਚ ਵਿਚਰਦਾ ਸੀ?
ਇਹ ਜੇ ਸੁਭਾਅ ਦਾ ਬਹੁਤ ਵਧੀਆ ਜੀ, ਗੁਰਦੁਆਰਾ ਸਾਹਿਬ ਜਾਂਦਾ ਰਿਹਾ ਤੇ ਨਾ ਨੇ ਨਾ ਮਾਂ ਪਿਓ ਦੇ ਪਿੰਡ ਵਿੱਚ ਲਾਂਭਾ ਹੀ ਨਹੀਂ ਰਿਹਾ ਜਾਵੇ। ਇਹ ਵਾ ਇੰਨਾ ਮੁੰਡਾ ਤਰੱਕੀ ਤੇ ਸੀਗਾ ਜੀ, ਬਹੁਤ ਜ਼ਿਆਦਾ ਜੀ। ਹੁਣ ਇਹਦੇ ਦੂਜੇ ਬ੍ਰਦਰ ਦਾ ਵੀ ਕੋਈ ਤਿਆਰੀ ਸੀ ਫੌਜ ਵਿੱਚ ਜਾਣ ਦੀ, ਤੇ ਇਹਦੇ ਵਿੱਚ ਹੁਣ ਚਲੋ ਮਹਾਰਾਜ ਨੇ, ਚਲੋ ਮਹਾਰਾਜ ਦੇਖ ਲਵੇ।
ਅਸੀਂ ਉਹਨਾਂ ਦੇ ਮਾਤਾ ਪਿਤਾ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਭਾਵੇਂ ਸਾਡਾ ਬੱਚਾ ਦੇਸ਼ ਲਈ ਕੁਰਬਾਨ ਹੈ, ਪਰ ਅਸੀਂ ਜੇ ਸਾਨੂੰ ਦੇਸ਼ ਨੂੰ ਲੋੜ ਪਈ ਤਾਂ ਅਸੀਂ ਆਪਦਾ ਦੂਜਾ ਬੱਚਾ ਵੀ ਫੌਜ ਭੇਜ। ਇਹ ਅਜਿਹਾ ਜਜ਼ਬਾ ਇਸ ਪਰਿਵਾਰ ਵਿੱਚ।
ਨਹੀਂ ਨਹੀਂ, ਹਾਂਜੀ ਹਾਂਜੀ, ਬਹੁਤ ਸ਼ਰੀਫ ਪਰਿਵਾਰ ਸੀਗਾ ਜੀ। ਇਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ ਹੈ ਜੀ ਤੇ ਇਹਨਾਂ ਨੇ ਬਹੁਤ ਭਲਾ ਮਾਨਸ ਪਰਿਵਾਰ ਸੀਗਾ ਜੀ। ਸਾਡੇ ਤੋਂ ਹੁਣ ਭਾਈ ਜੇ ਸਾਡੇ ਪਿੰਡ ਆ ਕੇ ਰਹਿੰਦੇ ਰਹੇ ਬਹੁਤ ਚਿਰ ਤੋਂ ਜੀ। ਹੁਣ ਇੱਥੋਂ ਪਿੰਡੋਂ ਜਾ ਕੇ ਉੱਥੇ ਖੇਤ ਪਾਇਆ ਸੀ ਮਕਾਨ ਜੀ। ਬਹੁਤ ਭਲੇ ਮਾਨਸ ਬੰਦੇ ਸੀਗੇ, ਬਹੁਤ ਜ਼ਿਆਦਾ।
ਕੁਝ ਹੋਰ ਲੋਕ ਵੀ ਉਹਨਾਂ ਨਾਲ ਵੀ ਗੱਲ ਕਰਦੇ ਆ ਜਿਹੜੇ ਉਹਨਾਂ ਨਾਲ ਰਿਲੇਟਡ ਰਹੇ ਨੇ, ਜਿਹੜਾ ਉਹਦੇ ਜੀਵਨ ਨੂੰ ਜਾਣਦੇ ਸੀ। ਸਰ, ਆਕਾਸ਼ਦੀਪ ਨੂੰ ਤੁਸੀਂ ਕਾਫੀ ਨੇੜਿਓਂ ਦੇਖਿਆ, ਤੁਹਾਡੇ ਰਿਸ਼ਤੇਦਾਰੀ ਵਿੱਚੋਂ ਸੀਗਾ, ਕਿਸ ਤਰ੍ਹਾਂ ਦੇਖਦੇ ਇਸ ਨੌਜਵਾਨ ਦੇ ਜਜ਼ਬੇ ਨੂੰ? ਕਿਉਂਕਿ ਇੱਕ ਜਜ਼ਬਾ ਸੀਗਾ ਕਿ ਮੈਂ ਦੇਸ਼ ਦੀ ਸੇਵਾ ਕਰਨੀ ਔਰ ਉਹੀ ਜਜ਼ਬਾ ਲੈ ਕੇ ਜਿਹੜਾ ਅੱਜ ਦੇਸ਼ ਲਈ ਕੁਰਬਾਨ ਹੋ ਚੁੱਕਿਆ।
ਬਿਲਕੁਲ ਸਹੀ ਕਿਹਾ ਤੁਸੀਂ। ਇਹ ਸਾਰਾ ਪਰਿਵਾਰ ਹੀ ਬਹੁਤ ਜਜ਼ਬੇ ਵਾਲਾ ਹੈ। ਛੋਟਾ ਬੱਚਾ ਜਿਹੜਾ ਉਹਨੇ ਵੀ ਅਪਲਾਈ ਕੀਤਾ ਹੈ ਤੇ ਉਹਦੀ ਸ਼ਹਾਦਤ ਨੂੰ ਅਸੀਂ ਸਲਾਮ ਕਰਦੇ ਹਾਂ। ਇੱਦਾਂ ਦੇ ਲੋਕਾਂ ਦੇ ਕਰਕੇ ਸਾਡਾ ਜਿਹੜਾ ਦੇਸ਼ ਹੈ ਉਹ ਬਚਦਾ ਹੈ ਤੇ ਬਾਰਡਰ 'ਤੇ ਸਾਡੀ ਰੱਖਿਆ ਕਰਦੇ ਆ। ਇੱਦਾਂ ਦੇ ਪਰਿਵਾਰ ਵੀ ਬਹੁਤ ਘੱਟ ਹੁੰਦੇ ਆ ਜਿਹੜੇ ਆਪਣੇ ਬੱਚੇ ਨੂੰ, ਆਪਣੇ ਦਿਲ ਦੇ ਟੁਕੜੇ ਨੂੰ ਸਰਹੱਦਾਂ 'ਤੇ ਭੇਜਦੇ ਆ। ਬਹੁਤ ਘੱਟ ਉਮਰ ਸੀ, ਹਾਲੇ 21 ਸਾਲ ਦੀ ਸੀ, ਪੌਣੇ ਕੁ 2 ਸਾਲ ਹੋਏ ਸੀ ਉਹਨੂੰ ਭਰਤੀ ਹੋਇਆ ਐਜ਼ ਅਗਨੀਵੀਰ। ਬਹੁਤ ਹੀ ਮਤਲਬ ਕਿ ਵੱਡੀ ਸ਼ਹਾਦਤ ਦਾ ਪਰਿਵਾਰ ਵਾਸਤੇ, ਉਹਨਾਂ ਵਾਸਤੇ ਬੜਾ ਵੱਡਾ ਸਦਮਾ ਵੀ ਹੈ ਤੇ ਇੱਕ ਮਾਣ ਵੀ ਹੈ ਵੀ ਉਹਨਾਂ ਨੇ ਦੇਸ਼ ਦੇ ਵਾਸਤੇ ਆਪਣਾ ਪੁੱਤਰ ਵਾਰਿਆ। ਸਾਡੀ ਸੰਵੇਦਨਾ ਉਹਨਾਂ ਦੇ ਨਾਲ ਹੈ।
ਹਮੇਸ਼ਾ ਉਹਨਾਂ ਦੇ ਨਾਲ ਖੜ੍ਹੇ ਹਾਂ।
ਬਿਲਕੁਲ, ਕਿਤੇ ਨਾ ਕਿਤੇ ਅਕਾਸ਼ਦੀਪ ਦੀ ਸ਼ਹੀਦੀ ਤੇ ਪਿੰਡ ਵਾਸੀਆਂ ਨੂੰ ਵੀ ਮਾਣ ਔਰ ਤੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਵੀ ਉਸ ਦੀ ਕੁਰਬਾਨੀ ਤੇ ਮਾਣ ਕਰਦੇ ਨੇ, ਪਰ ਦੂਜੇ ਪਾਸੇ ਇੱਕ ਅਸਹਿ ਸਦਮਾ ਜਿਹੜਾ ਉਸਦੇ ਪਰਿਵਾਰ ਨੂੰ ਲੱਗਾ ਹੈ, ਉਸ ਦੇ ਲਈ ਅੱਜ ਹਰ ਇੱਕ ਪਿੰਡ ਦਾ ਹਰ ਇੱਕ ਨੌਜਵਾਨ, ਹਰ ਇੱਕ ਬੱਚਾ ਜਿਹੜਾ ਉਹਨਾਂ ਦੇ ਪਰਿਵਾਰ ਨਾਲ ਖੜਾ। ਫਰੀਦਕੋਟ ਤੋਂ ਨਰੇਸ਼ ਸੇਠੀ, ਨੌਕਰੀ।
ਦੇਖੋ, ਜੋ ਹਜੇ ਸਾਨੂੰ ਮੈਸੇਜਿਸ ਇਹਨਾਂ ਦੀ ਆਰਮੀ ਯੂਨਿਟ ਤੋਂ ਆਏ ਆ, ਉਹਦੇ ਵਿੱਚ ਕਲੀਅਰ ਨਹੀਂ ਹੈ ਕਿ ਇਹਨਾਂ ਦੀ ਮੌਤ ਕਿਸ ਤਰ੍ਹਾਂ ਹੋਈ ਹੈ। ਆਰਮੀ ਆਪਣਾ ਇਨਵੈਸਟੀਗੇਸ਼ਨ ਕਰ ਰਹੀ ਹੈ, ਬਟ ਸਾਡੇ ਲਈ ਇੱਕ ਬੜੇ ਖੇਦ ਔਰ ਦੁੱਖ ਦੀ ਗੱਲ ਹੈ ਕਿ ਸਾਡੇ ਪਿੰਡ ਦੇ ਇੱਕ ਨੌਜਵਾਨ ਬੱਚੇ ਦੀ ਇਸ ਤਰ੍ਹਾਂ ਉੱਥੇ ਇਹ ਭਾਣਾ ਵਾਪਰ ਗਿਆ। ਸੋ ਅਸੀਂ ਸ਼ੋਕ ਪ੍ਰਗਟ ਕਰਨ ਵਾਸਤੇ ਇਸ ਸਮੇਂ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਸਰ, ਪਰਿਵਾਰ ਸ਼ਹੀਦ ਦੀ ਮੰਗ, ਸ਼ਹੀਦੀ ਦਾ ਦਰਜਾ ਦਿੱਤਾ ਜਾਵੇ।
ਇਸ ਬਾਰੇ ਜਿੰਨੀ ਦੇਰ ਤੱਕ ਸਾਨੂੰ ਕੋਈ ਡਾਇਰੈਕਸ਼ਨਸ ਆਰਮੀ ਵੱਲੋਂ ਨਹੀਂ ਆ ਸਕਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਕਹਿ ਪਾਵਾਂਗੇ ਇਸ ਬਾਰੇ।
ਅਜੇ ਆਰਮੀ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ?
ਨਹੀਂ, ਹਜੇ ਆ ਨਹੀਂ।
ਕਹਿੰਦੇ ਮਤਲਬ ਇਹਨੂੰ ਕੀ ਸਮਝਿਆ ਜਾਵੇ, ਹਾਲੇ ਤੱਕ ਕੀ ਕੀ ਕਿਹਾ ਜਾਵੇ?
ਵੇਟ ਕਰਨੀ ਪਏਗੀ ਥੋੜ੍ਹਾ ਸਾਨੂੰ, ਥੋੜ੍ਹੀ ਦੇਰ ਸਾਨੂੰ ਰੁਕਣਾ ਪਏਗਾ।
ਕਦੋਂ ਤੱਕ ਤੁਹਾਨੂੰ ਲੱਗਦਾ ਸੰਭਾਵਨਾ?
ਇਸ ਬਾਰੇ ਆਰਮੀ ਅਥਾਰਟੀਜ਼ ਹੀ ਦੱਸ ਪਾਉਣਗੀਆਂ।
ਕੋਈ ਗੱਲ ਪ੍ਰਸ਼ਾਸਨ ਦੀ ਉਹਨਾਂ
ਹਜੇ ਇਹ ਗੱਲਬਾਤ ਚੱਲ ਰਹੀ ਹੈ, ਉਹ ਆਪਣੀ ਇਨਵੈਸਟੀਗੇਸ਼ਨਸ ਕਰ ਰਹੇ ਹੈ।
ਅੱਜ ਦਾ ਰਾਜੀ ਸਨਮਾਨ ਨਾਲ ਹੋਇਆ।
ਕੋ ਮਿਲਟਰੀ ਆਨਰਸ ਲਈ ਉਹਨਾਂ ਦੀ ਟੀਮ ਆਈ ਹੋਈ, ਸੋ ਐਜ਼ ਪਰ ਰੂਲਸ ਜੋ ਉਹਨਾਂ ਦੇ ਮਿਲਟਰੀ ਆਨਰਸ ਬਣਦੇ ਆ, ਉਹ ਆਰਮੀ।
ਦੇਖੋ, ਸਾਡਾ ਤਾਂ ਬੱਚਾ ਸੀ, ਸਾਡੇ ਸਾਥੀ ਦਾ ਬੱਚਾ ਸੀ, ਸਾਡਾ ਆਪਦਾ ਬੱਚਾ ਸੀ। ਬਹੁਤ ਦੁੱਖ ਹੈ, ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦੀ ਮਾਂ ਵੱਲ ਵੇਖਿਆ ਨਹੀਂ ਜਾਂਦਾ। ਪਰ ਇਸ ਸਮੇਂ ਤੇ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਜ਼ਰੂਰ ਕਹਿੰਦਾ ਵੀ ਇਹ ਅਗਨੀਵੀਰ ਇਹ ਸਕੀਮ ਗਲਤ ਹੈ। ਇਹ ਦੇਸ਼ ਨਾਲ, ਦੇਸ਼ ਦੇ ਨੌਜਵਾਨਾਂ ਨਾਲ, ਦੇਸ਼ ਦੀ ਸੁਰੱਖਿਆ ਨਾਲ ਇਹ ਖਿਲਵਾੜ ਹੈ। ਇਹ ਅਗਨੀਵੀਰ ਸਕੀਮ ਬੰਦ ਕਰਕੇ ਜਿਹੜੀ ਰੈਗੂਲਰ ਵਾਲੀ ਸਕੀਮ ਹੈ ਬਹਾਲ ਕੀਤੀ ਜਾਵੇ।
ਲਗਾਤਾਰ ਵਿਰੋਧੀ ਪਾਰਟੀ ਵੱਲੋਂ ਇਸ ਅਗਨੀਵੀਰ ਯੋਜਨਾ ਦਾ ਵਿਰੋਧ ਕੀਤਾ ਗਿਆ ਸੀ, ਪਰ ਇਸ ਦੇ ਬਾਵਜੂਦ ਸੈਂਟਰ ਵੱਲੋਂ ਇਸ ਸਕੀਮ ਨੂੰ ਲਾਗੂ ਕਰਕੇ ਕਈ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਭਰਤੀ ਕਰਵਾਇਆ ਗਿਆ।
ਦੇਖੋ, ਇਹ ਗੱਲ ਵਿਰੋਧੀ ਪਾਰਟੀਆਂ ਦੀ ਨਹੀਂ, ਇਹ ਗੱਲ ਤਾਂ ਦੇਸ਼ ਦੀ ਹੈ। ਸੋ ਦੇਸ਼ ਹਿੱਤ ਦੇ ਵਿੱਚ ਇਹ ਫੈਸਲਾ ਲੈਣਾ ਚਾਹੀਦਾ, ਇਹਨੂੰ ਸਕ੍ਰੈਪ ਕਰ ਦੇਣਾ ਚਾਹੀਦਾ ਅਗਨੀਵੀਰ ਸਕੀਮ।
ਪੰਜਾਬ ਸਰਕਾਰ ਵੱਲੋਂ ਕੁਝ ਕੰਡੀਸ਼ਨ ਰੱਖੀਆਂ ਗਈਆਂ ਕਿ ਅਗਰ ਕੋਈ ਵੀ ਦੇਸ਼ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੁੰਦਾ, ਭਾਵੇਂ ਉਹ ਅਗਨੀਵੀਰ ਕਿਉਂ ਨਾ ਹੋਵੇ, ਉਸ ਨੂੰ ਇੱਕ ਮਤਲਬ ਸਨਮਾਨਿਤ ਰਾਸ਼ੀ ਦੇ ਨਾਲ।
ਉਹ ਜੋ ਵੀ ਪਾਲਿਸੀ ਆ, ਅਸੀਂ ਤਾਂ ਸਾਡਾ ਤਾਂ ਆਪਦਾ ਬੱਚਾ, ਜੋ ਵੀ ਪਾਲਿਸੀ ਸਰਕਾਰ ਦੀ ਹੋਏਗੀ ਉਹਦੇ 'ਚ ਕਵਰ ਹੋਏਗਾ ਜੀ।
ਕੀ ਮੰਨਦੇ ਹੋ ਕਿ ਇਸ ਸ਼ਹੀਦੀ ਦੇ ਨਾਲ ਆਪਣੇ ਕਿੰਨਾ ਕੁ ਮਤਲਬ ਫਖਰ ਮਹਿਸੂਸ ਹੁੰਦਾ ਜਦੋਂ ਇਸ ਤਰ੍ਹਾਂ ਆਪਣੇ ਬੱਚੇ ਦੇਸ਼ ਦੇ ਲਈ ਸ਼ਹੀਦ ਹੁੰਦੇ ਨੇ?
ਗੱਲ ਇਹ ਵੀ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਹੀ ਸ਼ਹੀਦ ਹੋਣ ਵਾਸਤੇ ਆ, ਹੱਕ ਸੱਚ ਵਾਸਤੇ। ਲੇਕਿਨ ਜਦੋਂ ਪੁੱਤ ਜਾਂਦਾ ਦੁੱਖ ਤਾਂ ਹੁੰਦਾ, ਫਖਰ ਵੀ ਹੈ ਲੇਕਿਨ ਦੁੱਖ ਵੀ ਹੈ।
ਅੱਜ ਤੁਸੀਂ ਪਰਿਵਾਰ ਨਾਲ ਵੀ ਮਿਲੇ ਹੋ, ਉਹਨਾਂ ਨਾਲ ਦੁੱਖ ਵੀ ਸਾਂਝਾ ਕੀਤਾ ਔਰ ਕਾਫੀ ਜਿਹੜਾ ਮਾਹੌਲ ਹੈ ਇਸ ਵਕਤ ਗਮਗੀਨ ਹੈ।
ਜਵਾਨ ਪੁੱਤ ਚਲਾ ਜਾਣਾ ਯਾਰ, ਇਦੋਂ ਵੱਡਾ ਕਹਿਰ ਕੋਈ ਨਹੀਂ ਹੁੰਦਾ। ਮਾਂ ਦੇ ਸੀਨੇ ਤੇ ਛੇਕ ਹੋ ਜਾਂਦਾ।
ਬਹੁਤ ਮਤਲਬ ਦੇਖਿਆ ਨਹੀਂ ਜਾਂਦਾ ਉਹਦੀ ਮਾਂ ਵੱਲ। ਸਾਡਾ ਤਾਂ ਬੱਚਾ ਸਾਡੇ ਤਾਂ ਹੱਥਾਂ 'ਚ ਰਿਹਾ, ਹੱਥਾਂ 'ਚ ਪਲਿਆ, ਬਹੁਤ ਦੁੱਖ ਹੈ।
ਹਾਏ, ਹਾਂਜੀ।
ਅੱਜ ਤੁਹਾਡਾ ਪੁੱਤਰ
ਹਾਏ ਵੇ ਵੀਰ ਕੀ ਦੱਸਾਂ, ਵੇ ਵੀਰ ਕੀ ਦੱਸਾਂ, ਮਾਂ ਤੇ ਕੀ ਗੁਜ਼ਰਦੀ ਆ। ਪੁੱਤ ਮੇਰਾ 7 ਫੁੱਟ ਦਾ ਜਵਾਨ ਪੁੱਤ ਅੱਜ ਡੱਬੇ 'ਚ ਪੈ ਕੇ ਆ ਗਿਆ। ਮੈਂ ਮਾਣ ਕਰਾਂ ਕਿ ਕੀ ਕਰਾਂ, ਪੁੱਤ ਮੇਰੇ ਪੁੱਤ ਬਿਨਾ ਮੇਰੀ ਅੰਦਰ ਨਹੀਂ ਠਰਦੀ। ਹਾਏ ਪੁੱਤ, ਮੇਰਾ ਪੁੱਤ ਦੇਸ਼ ਲਈ ਵੀ ਸ਼ਹੀਦ ਹੋ ਗਿਆ। ਹਾਏ ਪੁੱਤ, ਹਾਏ ਪੁੱਤ, ਮੈਂ ਕਿੱਥੇ ਜਾਊਂਗੀ? ਹਾਏ ਪੁੱਤ।
ਸਾਰਾ ਪਿੰਡ ਮਾਣ ਕਰਦਾ ਕਿ
ਹਾਏ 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 ਪੁੱਤ, ਮਾਣ ਵੀ ਕਰਦੀ ਆ, ਪਰ ਘਰ ਖਾਲੀ ਹੋ ਗਿਆ ਪੁੱਤ ਬਿਨਾ। ਪੁੱਤ, ਘਰ ਖਾਲੀ ਹੋ ਗਿਆ ਈ। ਪੁੱਤ ਮੇਰਾ ਸਾਢੇ 20 ਸਾਲਾਂ ਦਾ ਪੁੱਤ ਅੱਜ ਚਲਾ ਗਿਆ ਈ। ਹਾਏ ਹਾਏ ਪੁੱਤ, ਮੇਰੇ ਤੋਂ ਬੋਲਿਆ ਨਹੀਂ ਜਾਂਦਾ। ਹਾਏ।
ਕਿੰਨੇ ਦਿਨ ਪਹਿਲਾਂ ਆਇਆ ਸੀ ਔਰ ਤੁਹਾਡੇ ਕੋਲ ਇੱਥੇ ਛੁੱਟੀ ਕੱਟ ਕੇ ਗਿਆ ਸੀ, ਕਿਵੇਂ ਸੀ ਉਦੋਂ?
ਅੱਜ ਵਧੀਆ ਸੇ ਵਧੀਆ। 27 ਤਰੀਕ ਨੂੰ ਵਾਪਸ ਗਿਆ ਜੀ, 27 ਨੂੰ ਛੁੱਟੀ ਕੱਟ ਕੇ ਗਿਆ। ਹਾਂ, 15 ਦਿਨ ਹੋਏ ਅੱਜ ਗਏ ਨੂੰ। ਵੀਰੇ, ਅਜੇ ਤਾਂ ਮੰਗਿਆ ਵੀ ਨਹੀਂ ਸੀ, ਅਜੇ ਤਾਂ ਸਾਢੇ 20 ਸਾਲਾਂ ਦਾ ਸੀ। ਹਾਏ, ਕਿਤੇ ਵਿਆਹ ਨਹੀਂ ਸੀ ਕਰਨਾ ਜੇ, ਕਰਾਉਂਦਾ ਨਹੀਂ ਸੀ, ਕਹਿੰਦਾ ਮੈਂ ਨਹੀਂ ਕਰਾਉਣਾ। ਪਰ ਮੈਨੂੰ ਕਹਿੰਦਾ ਸੀ, ਕਹਿੰਦਾ ਮਾਂ, ਮੈਂ ਜੇ ਡੱਬੇ 'ਚ ਵੀ ਆ ਗਿਆ ਨਾ, ਮਾਣ ਕਰੀਂ, ਮਾਣ ਕਰੀਂ। ਪਰ ਪੁੱਤ ਅੱਜ ਸਬਰ ਨਹੀਂ ਹੁੰਦਾ। ਵੇ ਪੁੱਤ ਕੀ ਕਰਾਂ, ਵੇ ਪੁੱਤ ਕੀ ਕਰਾਂ।